ਅੱਜ ਸਵੇਰੇ-ਸਵੇਰੇ ਰੂਬੀ ਮਿਲੀ। ਉਸ ਦਾ ਇਉਂ ਮਿਲ ਪੈਣਾ ਮੇਰੇ ਲਈ ਅਚੰਭਾ ਸੀ। ਅਚਾਨਕ ਸਵੇਰੇ-ਸਵੇਰੇ ਪਾਰਕ ਵਿੱਚ ਮੈਂ ਸੋਚ ਨਹੀਂ ਸਾਂ ਸਕਦੀ। ਉਹ ਤਾਂ ਹਮੇਸ਼ਾ ਕਿਹਾ ਕਰਦੀ ਸੀ, ਸੈਰ ਕਰਨੀ ਵਿਹਲੇ ਬੰਦਿਆਂ ਦਾ ਕੰਮ ਹੁੰਦਾ, ਸਵੇਰੇ-ਸਵੇਰੇ 36 ਕੰਮ ਹੁੰਦੇ ਕਰਨ ਵਾਲੇ, ਸਾਡੀਆਂ ਕਾਹਦੀਆਂ ਸੈਰਾਂ। ਜੇ ਕਦੀ-ਕਦਾਈਂ ਮੈਂ ਉਸ ਨੂੰ ਕਹਿ ਬੈਠਦੀ ਕਿ ਰੂਬੀ, ਤੂੰ ਮੋਟੀ ਹੋ ਰਹੀ ਹੈਂ, ਮੇਰੇ ਨਾਲ ਸੈਰ ਕਰਨ ਜਾਇਆ ਕਰ, ਤਾਂ ਅੱਗੋਂ ਭੱਜ ਕੇ ਪੈਂਦੀ, ਮੈਂ ਵਿਹਲੀ ਨਹੀਂ ਤੁਹਾਡੇ ਵਾਂਗੂ। ਸਵੇਰੇ-ਸਵੇਰੇ ਤਾਂ ਉਹ ਉੱਠਣ ਦਾ ਨਾਂ ਨਹੀਂ ਸੀ ਲੈਂਦੀ, ਅਖੇ ਮੇਰੀ ਨੀਂਦ ਖਰਾਬ ਹੁੰਦੀ ਆ। ਜੇ ਕਦੇ ਮੈਂ ਛੁੱਟੀ ਵਾਲੇ ਦਿਨ ਵੀ ਉਸ ਨੂੰ ਬੁਲਾਉਣ ਚਲੀ ਜਾਂਦੀ ਤਾਂ ਅੱਗੋਂ ਖਿਝ ਕੇ ਪੈਂਦੀ, ਆਂਟੀ, ਤੁਹਾਨੂੰ ਹੋਰ ਕੋਈ ਕੰਮ ਨਹੀਂ ਸੈਰ ਕਰਨ ਤੋਂ ਬਿਨਾਂ? ਬਥੇਰੇ ਕੰਮ ਆ ਰੂਬੀ, ਪਰ ਮੈਂ ਸੈਰ ਕਰਨੀ ਜ਼ਰੂਰੀ ਸਮਝਦੀ ਹਾਂ। ਕੋਈ ਬਥੇਰੇ ਕੰਮ ਨਹੀਂ, ਜੇ ਬਥੇਰੇ ਕੰਮ ਹੋਣ ਸਵੇਰੇ-ਸਵੇਰੇ ਆ ਕੇ ਮੇਰਾ ਬੂਹਾ ਨਾ ਖੜਕਾਓ। ਮੈਂ ਵੀ ਕਿੱਡੀ ਬੇਸ਼ਰਮ ਹਾਂ, ਮੁੜ-ਮੁੜ ਤੇਰੇ ਕੋਲ ਆ ਜਾਂਦੀ ਹਾਂ, ਕਹਿ ਕਹਿ ਕੇ ਮੈਂ ਵਾਪਸ ਪਰਤ ਆਉਂਦੀ। ਪਤਾ ਨਹੀਂ ਕਿਉਂ ਮੈਨੂੰ ਵੀ ਉਸਦੇ ਕੌੜੇ ਬੋਲ ਸੁਣਨ ਦੀ ਜਿਵੇਂ ਆਦਤ ਜਿਹੀ ਪੈ ਗਈ ਸੀ। ਦਰਅਸਲ ਰੂਬੀ ਮੈਨੂੰ ਗੁਆਂਢਣ ਆਂਟੀ ਨਹੀਂ ਸੀ ਸਮਝਦੀ, ਕੁਝ ਹੋਰ ਸਮਝਦੀ ਸੀ। ਅੰਦਰੋਂ ਅੰਦਰੀ ਜਿਵੇਂ ਉਸਨੇ ਮੈਨੂੰ ਮਾਵਾਂ ਵਰਗਾ ਦਰਜਾ ਦਿੱਤਾ ਹੋਇਆ ਸੀ ਤੇ ਮੈਨੂੰ ਵੀ ਉਸਨੂੰ ਮਿਲ ਕੇ ਕੁਝ ਇਸੇ ਤਰ੍ਹਾਂ ਦਾ ਅਹਿਸਾਸ ਹੁੰਦਾ। ਕਦੀ-ਕਦੀ ਮੇਰੇ ਨਾਲ ਉਹ ਮਾਵਾਂ ਧੀਆਂ ਵਾਂਗ ਟਿਕ ਕੇ ਬੈਠ ਕੇ ਆਪਣੇ ਦੁੱਖ ਵੀ ਸਾਂਝੇ ਕਰਦੀ, ਆਪਣੇ ਪਤੀ ਦੀਆਂ ਸ਼ਿਕਾਇਤਾਂ ਲਗਾਉਂਦੀ, ਹੋਰ ਵੀ ਘਰ ਪਰਿਵਾਰ ਦੀਆਂ ਸਲਾਹਾਂ ਲੈਂਦੀ। ਕਹਿੰਦੀ ਭਾਵੇਂ ਉਹ ਮੈਨੂੰ ਮਿੰਨੀ ਆਂਟੀ ਹੀ ਸੀ, ਪਰ ਸਮਝਦੀ ਇਸ ਤੋਂ ਵੱਧ ਸੀ। ਦਰਅਸਲ 6-7 ਸਾਲ ਅਸੀਂ ਇੱਕੋ ਅਦਾਰੇ ਵਿੱਚ ਰਹੀਆਂ ਸਾਂ। ਉਦੋਂ ਮੈਂ ਐਮ.ਏ. ਦੀਆਂ ਕਲਾਸਾਂ ਪੜ੍ਹਾਉਂਦੀ ਸਾਂ ਤੇ ਇਹ ਮੇਰੇ ਕੋਲ ਐਮ.ਏ. ਕਰਦੀ ਸੀ। ਵਿਦਿਆਰਥੀਆਂ ਦੀ ਸਾਹਿਤ ਸਭਾ ਪੰਜਾਬੀ ਸੱਥ ਦੀ ਇਹ ਪ੍ਰਧਾਨ ਸੀ। ਵਿਦਿਆਰਥੀ ਜਥੇਬੰਦੀਆਂ ਵਿੱਚ ਵੀ ਇਹ ਮੋਹਰੀ ਹੁੰਦੀ। ਮੁੰਡਿਆਂ ਵਿੱਚ ਵਿਚਰਨ ਦਾ ਇਹਨੂੰ ਉੱਕਾ ਝਾਕਾ ਨਹੀਂ ਸੀ। ਪਹਿਰਾਵੇ ਤੋਂ ਭਾਵੇਂ ਬਿਲਕੁਲ ਦੇਸੀ ਜਿਹੀ ਲੱਗਦੀ ਸੀ, ਪਰ ਸੀ ਬੜੀ ਖਰਾਟ। ਸਭ ਨੂੰ ਅੱਗੇ ਲਾ ਲੈਂਦੀ, ਹਰ ਇੱਕ ਤੋਂ ਕੰਮ ਕਢਵਾ ਲੈਂਦੀ। ਸਾਰੇ ਡਿਪਾਰਟਮੈਂਟ ਵਿੱਚ ਰੂਬੀ ਰੂਬੀ ਹੁੰਦੀ। ਨਾਂ ਭਾਵੇਂ ਇਸ ਦਾ ਰਬਿੰਦਰ ਸੀ, ਪਰ ਕਹਿੰਦੇ ਸਭ ਰੂਬੀ ਸਨ। ਉਦੋਂ ਇਹ ਮੈਨੂੰ ਮੈਡਮ ਕਿਹਾ ਕਰਦੀ ਸੀ, ਪਰ ਜਦੋਂ ਮੈਨੂੰ ਇਸ ਦੇ ਅੰਤਰਜਾਤੀ ਵਿਆਹ ਵਿੱਚ ਅਹਿਮ ਭੂਮਿਕਾ ਨਿਭਾਉਣੀ ਪਈ ਤਾਂ ਇਹ ਮੈਨੂੰ ਮਿੰਨੀ ਆਂਟੀ ਕਹਿਣ ਲੱਗ ਪਈ। ਇਹ ਰਿਸ਼ਤਾ ਸ਼ਾਇਦ ਉਸਨੇ ਸੁੱਤੇ ਸਿੱਧ ਅਪਣਾਇਆ ਸੀ, ਪਰ ਮੈਨੂੰ ਲੱਗਦਾ ਜਿਵੇਂ ਉਹ ਮੇਰਾ ਛੋਟਾ ਨਾਂ ਲੈ ਕੇ ਮੇਰੇ ਵਧੇਰੇ ਨੇੜੇ ਹੋਣਾ ਚਾਹੁੰਦੀ ਹੈ। ਪਰ ਇਸ ਰਿਸ਼ਤੇ ਦੇ ਪਿੱਛੇ ਜੋ ਉਸਦੀ ਭਾਵਨਾ ਸੀ, ਉਹ ਆਂਟੀ ਜਾਂ ਮਿੰਨੀ ਆਂਟੀ ਵਾਲੀ ਨਹੀਂ ਸੀ, ਅਚੇਤ ਹੀ ਮਾਂ ਵਰਗੀ ਭਾਵਨਾ ਸੀ। ਸ਼ਾਇਦ ਇਸੇ ਕਰਕੇ ਮੈਂ ਵੀ ਉਸਦੀਆਂ ਤੱਤੀਆਂ ਠੰਡੀਆਂ ਸੁਣਨ ਦੀ ਆਦੀ ਹੋ ਗਈ ਸੀ। ਪਰ ਅੱਜ ਅਚਾਨਕ ਉਸਦਾ ਇਉਂ ਪਾਰਕ ਵਿੱਚ ਮਿਲ ਪੈਣਾ ਮੇਰੇ ਲਈ ਅਚੰਭੇ ਨਾਲੋਂ ਘੱਟ ਨਹੀਂ ਸੀ। ਉਸਦਾ ਪਤੀ ਸੈਜੀ ਅਕਸਰ ਮੈਨੂੰ ਇਸ ਪਾਰਕ ਵਿੱਚ ਸੈਰ ਕਰਦਾ ਮਿਲ ਜਾਇਆ ਕਰਦਾ ਸੀ। ਮੈਂ ਕਦੇ ਰੂਬੀ ਨੂੰ ਉਸਦੇ ਨਾਲ ਨਹੀਂ ਸੀ ਵੇਖਿਆ। ਮੈਂ ਜਦ ਵੀ ਉਸਨੂੰ ਰੂਬੀ ਬਾਰੇ ਪੁੱਛਦੀ ਤਾਂ ਹੱਸ ਕੇ ਕਹਿ ਦਿੰਦਾ, ਆਰਾਮ ਫਰਮਾ ਰਹੀ ਹੈ। ਉਹ ਜਦੋਂ ਵੀ ਮਿਲਦਾ ਮਜ਼ਾਕ ਵਾਂਗ ਹੱਸ ਕੇ ਮਿਲਦਾ, ਮਖੌਲ ਨਾਲ ਗੱਲ ਕਰਦਾ, ਮੇਰੇ ਬਾਰੇ ਕੋਈ ਨਾ ਕੋਈ ਕਮੈਂਟ ਜ਼ਰੂਰ ਪਾਸ ਕਰਦਾ। ਹੁਣ ਵੀ ਜਦੋਂ ਕਦੀ ਮੈਂ ਇਸ ਪਾਰਕ 'ਚ ਸੈਰ ਲਈ ਆਉਂਦੀ ਹਾਂ, ਮੈਨੂੰ ਉਸਦਾ ਝੋਲਾ ਜਿਹਾ ਪੈਂਦਾ ਏ। ਘਰੋਂ ਤੁਰਦਿਆਂ ਮੈਨੂੰ ਉਸਦਾ ਖ਼ਿਆਲ ਆ ਜਾਂਦਾ। 2 ਸਾਲ ਪਹਿਲਾਂ ਜਦੋਂ ਉਹ ਹੁੰਦਾ ਸੀ। ਮੈਂ ਜਦੋਂ ਉਸਦੇ ਪਾਰਕ ਵਿੱਚ ਮਿਲ ਪੈਣ ਬਾਰੇ ਚਿਤਵਦੀ ਹਾਂ ਤਾਂ ਜ਼ਰੂਰ ਮਿਲ ਪੈਂਦਾ। ਕਦੀ ਹੱਸਦਾ ਹੋਇਆ ਮਿਲਦਾ, ਕਦੀ ਉਦਾਸ ਮੂੰਹ ਲਟਕਿਆ ਹੁੰਦਾ। ਕਦੀ-ਕਦੀ ਉਸਦੇ ਚਿਹਰੇ 'ਤੇ ਰਾਤ ਦੀ ਪੀਤੀ ਦਾ ਪ੍ਰਭਾਵ ਵੀ ਹੁੰਦਾ। ਪਰ ਮੇਰੇ ਚੇਤਿਆਂ ਵਿੱਚ ਜਿਵੇਂ ਉਸਦਾ ਹੱਸਦਾ, ਮਖੌਲੀਆ ਤੇ ਟਿੱਚਰਾਂ ਕਰਦਾ ਚਿਹਰਾ ਠਹਿਰ ਗਿਆ ਸੀ। ਅੱਜ ਵੀ ਜਦੋਂ ਮੈਂ ਘਰੋਂ ਤੁਰਨ ਲੱਗੀ ਸਾਂ ਤਾਂ ਮੈਨੂੰ ਸੈਜੀ ਦਾ ਖ਼ਿਆਲ ਆਇਆ ਸੀ। ਮੈਂ ਸਾਰੇ ਰਾਹ ਉਸ ਬਾਰੇ ਸੋਚਦੀ ਆਈ ਸਾਂ। ਪਤਾ ਨਹੀਂ ਕੀ-ਕੀ ਸੋਚੀ ਗਈ ਸਾਂ। ਪਹਿਲੇ ਵਾਂਗ ਹੀ ਇੱਕ ਵੱਡਾ ਚੱਕਰ ਕੱਢਣ ਪਿੱਛੋਂ ਜਦੋਂ ਮੈਂ ਬੈਂਚ 'ਤੇ ਆਣ ਬੈਠੀ ਤਾਂ ਮੈਨੂੰ ਇਉਂ ਲੱਗਿਆ ਜਿਵੇਂ ਸੈਜੀ ਮੇਰੇ ਸੱਜੇ ਪਾਸੇ ਖੜ੍ਹਾ ਮੈਨੂੰ ਕੁਝ ਕਹਿ ਰਿਹਾ ਹੋਵੇ। "ਅੱਛਾ, ਲੱਗੇ ਹੋਏ ਹੋ ਆਂਟੀ ਜੀ ਉਮਰ ਵਧਾਉਣ?" "ਉਮਰ ਵਧਾਉਣ? ਜੇ ਸੈਜੀ ਇਉਂ ਉਮਰਾਂ ਵਧਦੀਆਂ ਹੋਣ ਤਾਂ ਮੈਂ ਜ਼ਰੂਰ 2-3 ਘੰਟੇ ਇੱਥੇ ਬੈਠ ਕੇ ਪ੍ਰਾਣਾਯਾਮ ਕਰ ਲਿਆ ਕਰਾਂ। ਬੰਦੇ ਨੇ ਇੱਕ ਦਿਨ ਮਰਨਾ ਤਾਂ ਹੁੰਦਾ ਹੀ ਐ। ਕਮ ਸੇ ਕਮ ਰਿੰਗ-ਰਿੰਗ ਕੇ ਜਾਂ ਬਿਮਾਰੀਆਂ ਨਾਲ ਤਾਂ ਨਾ ਮਰੇ।" "ਪਰ ਆਂਟੀ, ਮੈਂ ਤਾਂ ਅੱਜ-ਕੱਲ੍ਹ ਉਮਰ ਘਟਾਉਣ ਲੱਗਿਆ ਹੋਇਆਂ।" "ਉਹ ਕਿਉਂ?" "ਮੈਂ ਇਸ ਜ਼ਿੰਦਗੀ ਤੋਂ ਫੈੱਡ ਅੱਪ ਹੋ ਗਿਆਂ।" "ਪਰ ਤੂੰ ਤਾਂ ਕਹਿਨਾ ਹੁੰਨਾ ਤੇਰੇ ਵੱਡੇ-ਵੱਡੇ ਸੁਪਨੇ ਨੇ, ਫਿਰ ਉਹਨਾਂ ਸੁਪਨਿਆਂ ਦਾ ਕੀ?" "ਸੁਪਨੇ ਤਾਂ ਆਂਟੀ ਬਹੁਤ ਵੱਡੇ ਸੀ, ਪਰ ਹੁਣ ਨਹੀਂ।" "ਦਾਰੂ ਪੀ-ਪੀ ਕੇ ਰੱਜਿਆ ਨਹੀਂ ਅਜੇ?" "ਇਹ ਸਭ ਦਾਰੂ ਕਰਕੇ ਆ, ਡਿਪਰੈਸ਼ਨ। ਕੀ ਕਰਾਂ ਆਂਟੀ, ਰੂਬੀ ਮੇਰਾ ਸਾਥ ਨਹੀਂ ਦਿੰਦੀ। ਮੇਰੇ ਨਾਲ ਲੜਦੀ ਰਹਿੰਦੀ ਐ, ਨਾ ਪੀਆ ਕਰ ਨਾ ਦਾਰੂ ਸੈਜੀ, ਤੇਰੇ ਆਪਣੇ ਆਪ ਨਾਲ ਕੋਈ ਵੈਰ ਆ?" "ਮੈਂ ਕਾਹਨੂੰ ਪੀਨੀ ਆਂ ਆਂਟੀ, ਦੋਸਤ ਮਿੱਤਰ ਹੀ ਇੰਨੇ ਆ, ਖਹਿੜਾ ਨਹੀਂ ਛੱਡਦੇ। ਦਾਰੂ ਪੀਣੇ ਨਿੱਤ ਨਵੇਂ ਥਾਂ 'ਤੇ ਨਵੇਂ ਬਹਾਨੇ ਲੱਭ ਹੀ ਲੈਂਦੇ ਆ। ਕਹਿੰਦੇ ਨਹੀਂ ਹੁੰਦੇ ਅਖੇ ਦਿਨ ਤਿਉਹਾਰ ਵਾਰ ਐਤਵਾਰ, ਬਾਕੀ ਆਇਆ ਗਿਆ। ਤੇਰੀ ਤਾਂ ਉਹ ਗੱਲ ਆ।" "ਬਹਾਨੇ ਨਹੀਂ ਆਂਟੀ, ਅਸਲ ਵਿੱਚ ਮੇਰੇ ਸਾਰੇ ਦੋਸਤ ਤਗੜੇ ਘਰਾਂ ਦੇ ਮੁੰਡੇ ਨੇ। ਮੈਂ ਉਹਨਾਂ ਨੂੰ ਜਵਾਬ ਨਹੀਂ ਦੇ ਸਕਦਾ। ਉਹਨਾਂ ਨੂੰ ਮੇਰੀ ਕੰਪਨੀ ਬਹੁਤ ਪਸੰਦ ਐ। ਕਹਿਣਗੇ ਤੇਰੇ ਬਿਨਾਂ ਮਹਿਫ਼ਲ ਹੀ ਨਹੀਂ ਸਜਦੀ। ਕਈ-ਕਈ ਘੰਟੇ ਗੀਤ ਗਾਈਦੇ ਨੇ, ਪਾਲਿਟਿਕਸ ਦੀਆਂ ਗੱਲਾਂ ਕਰਦੇ ਆਂ, ਘਰ ਵਾਲੀਆਂ ਦੀਆਂ ਵੀ," ਕਹਿੰਦਾ ਉਹ ਹੱਸ ਪਿਆ। "ਉਹਨਾਂ ਵੱਡਿਆਂ ਦਾ ਤੈਨੂੰ ਕੀ ਨਿੱਘ, ਉਹ ਤਾਂ ਆਪਣਾ ਮਨੋਰੰਜਨ ਕਰਨ ਆਉਂਦੇ ਨੇ ਤੇ ਤੂੰ?" "ਸੈਜੀ, ਘਰ ਦਾ ਮਾਹੌਲ ਠੀਕ ਰੱਖਿਆ ਕਰ, ਐਵੇਂ ਨਾ ਕੁੜੀ ਨੂੰ ਤੰਗ ਕਰਿਆ ਕਰ।" "ਲਓ ਆਂਟੀ, ਕੁੜੀ ਨੂੰ ਮੈਂ ਤੰਗ ਕਰਦਾਂ ਕਿ ਉਹ ਤੰਗ ਕਰਦੀ ਆ? ਆਹ ਦੇਖੋ, ਰਾਤੀਂ ਉਹਨੇ ਮੈਨੂੰ ਕੁੱਟਿਆ," ਉਸਨੇ ਪਿੱਠ ਪਿੱਛੋਂ ਸ਼ਰਟ ਉੱਚੀ ਕਰਕੇ ਦਿਖਾਉਂਦਿਆਂ ਕਿਹਾ। ਮੈਂ ਦੇਖਿਆ, ਉੱਥੇ ਨੀਲੇ ਜਾਮਨੀ ਰੰਗੇ ਕਈ ਨਿਸ਼ਾਨ ਸਨ। "ਮੈਂ ਨਹੀਂ ਮੰਨਦੀ ਸੈਜੀ, ਤੂੰ ਜ਼ਰੂਰ ਕਿਧਰੋਂ ਹੋਰ ਕੁੱਟ ਖਾ ਕੇ ਆਇਆ ਹੋਵੇਂਗਾ ਜਾਂ ਪਹਿਲਾਂ ਵਾਂਗੂੰ ਰਾਤੀਂ ਲੇਟ ਆਉਣ ਲੱਗਿਆਂ ਕੋਈ ਐਕਸੀਡੈਂਟ ਕਰਕੇ ਆਇਆ ਹੋਏਂਗਾ। ਦਾਰੂ ਪੀ ਕੇ ਤੈਨੂੰ ਕਿਹੜਾ ਪਤਾ ਲੱਗਦਾ?" "ਨਾ ਮੰਨੋ ਆਂਟੀ, ਤੁਸੀਂ ਹਮੇਸ਼ਾ ਰੂਬੀ ਦੀ ਸਾਈਡ ਹੀ ਲੈਂਦੇ ਹੋ। ਤੁਹਾਡੀ ਸੋਚ ਸਾਵੀਂ ਹੋ ਹੀ ਨਹੀਂ ਸਕਦੀ।" "ਬਿਲਕੁਲ ਗਲਤ ਆ ਸੈਜੀ, ਮੇਰੇ ਬਾਰੇ ਤੂੰ ਇਹ ਨਹੀਂ ਕਹਿ ਸਕਦਾ।" "ਪਰ ਤੂੰ ਸਵੀਪਿੰਗ ਸਟੇਟਮੈਂਟ ਜ਼ਰੂਰ ਦੇਣੀ ਹੁੰਦੀ ਐ, ਹੈ ਨਾ? ਮੈਂ ਤੈਨੂੰ 100 ਵਾਰੀ ਕਿਹਾ ਕਿ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਨਾ ਦਿਆ ਕਰ।" "ਚਲੋ ਛੱਡੋ, ਹੋਰ ਗੱਲ ਕਰੋ ਆਂਟੀ।" "ਕਿਹੜੀ ਹੋਰ ਗੱਲ ਕਰਾਂ ਮੈਂ? ਗੱਲਾਂ ਤਾਂ ਅੱਜ-ਕੱਲ੍ਹ ਤੈਨੂੰ ਫੁਰਦੀਆਂ, ਰੰਗ-ਬਰੰਗੀਆਂ ਸ਼ਰਾਬਾਂ ਪੀ ਕੇ।" "ਕਾਹਨੂੰ ਆਂਟੀ, ਮੈਂ ਤਾਂ ਮਾਂ ਦਾ ਸਾਊ ਪੁੱਤ ਆਂ, ਤਾਂਹੀਓਂ ਪੀ-ਪੀ ਕੇ ਬੁੱਧੀ ਭ੍ਰਿਸ਼ਟ ਕਰ ਰੱਖੀ ਐ। ਰੂਬੀ ਪਤਾ ਨਹੀਂ ਤੈਨੂੰ ਕਿਵੇਂ ਬਰਦਾਸ਼ਤ ਕਰਦੀ ਐ। ਹੁਣ ਵੀ ਸੈਜੀ ਤੇਰੇ ਮੂੰਹ 'ਚੋਂ ਸ਼ਰਾਬ ਦੀ ਬੋ ਮਾਰਦੀ ਐ।" "ਥੂ," ਕਹਿੰਦਿਆਂ ਜਿਵੇਂ ਮੈਂ ਉਸਨੂੰ ਪਰ੍ਹਾਂ ਧੱਕ ਦਿੱਤਾ ਹੋਵੇ। ਆਪਣੇ ਆਪ ਵਿੱਚ ਆਉਂਦਿਆਂ ਮੈਂ ਮੁੜ ਬੈਂਚ 'ਤੇ ਸਾਵਧਾਨ ਹੋ ਕੇ ਬੈਠ ਜਾਂਦੀ ਹਾਂ।
ਅੱਖਾਂ ਬੰਦ ਕਰਕੇ ਪ੍ਰਾਣਾਯਾਮ ਕਰਨ ਲੱਗ ਪੈਂਦੀ ਹਾਂ। ਕੁਝ ਹੀ ਮਿੰਟਾਂ ਪਿੱਛੋਂ ਅੰਤਰ ਧਿਆਨ ਹੋ ਜਾਂਦੀ ਹਾਂ। ਓਮ ਵਿਲੋਮ ਕਰਦਿਆਂ ਮਨ ਸਥਿਰ ਹੋਣ ਲੱਗਦਾ ਹੈ। ਹਵਾ ਦੀ ਤਾਜ਼ਗੀ ਮਨ ਨੂੰ ਆਨੰਦਿਤ ਕਰਨ ਲੱਗਦੀ ਹੈ। ਮੈਂ ਇਸ ਕਰਮ ਨੂੰ ਲਗਾਤਾਰ ਜਾਰੀ ਰੱਖਦੀ ਹੋਈ ਹੋਰ ਡੂੰਘੇ ਸਾਹ ਲੈਣ ਲੱਗ ਜਾਂਦੀ ਹਾਂ। ਅਚਾਨਕ ਮੈਨੂੰ ਆਪਣੇ ਸੱਜੇ ਪਾਸੇ ਕਿਸੇ ਦੇ ਬੈਠਣ ਦੀ ਸਰਸਰਾਹਟ ਜਿਹੀ ਸੁਣਾਈ ਦਿੱਤੀ। ਮੈਂ ਅੱਧੀ ਕੁ ਅੱਖ ਖੋਲ੍ਹਦੇ ਦੇਖਦੀ ਹਾਂ, ਮੇਰੇ ਸੱਜੇ ਪਾਸੇ ਰੂਬੀ ਬੈਠੀ ਹੋਈ ਹੈ। ਮੈਂ ਇੱਕਦਮ ਚੌਂਕ ਕੇ ਪੁੱਛਦੀ ਹਾਂ, "ਰੂਬੀ ਤੂੰ ਸਵੇਰੇ-ਸਵੇਰੇ?" "ਕਿਉਂ, ਮੈਂ ਨਹੀਂ ਆ ਸਕਦੀ? ਮੈਨੂੰ ਇੱਥੇ ਆਉਣਾ ਬੈਨ ਹੈ?" ਉਹ ਤੱਕ ਕੇ ਬੋਲਦੀ ਹੈ। "ਬੈਨ ਤਾਂ ਨਹੀਂ, ਪਰ ਤੂੰ ਇਸ ਵੇਲੇ ਆਈ ਕਿੱਥੋਂ? ਢੱਠੇ ਖੂਹ 'ਚੋਂ? ਕਦੇ ਸਿੱਧੀ ਗੱਲ ਵੀ ਕਰ ਲਿਆ ਕਰ।" "ਮੈਨੂੰ ਨਹੀਂ ਪਤਾ ਸਿੱਧੀ ਗੱਲ ਕਿਹੜੀ ਹੈ ਤੇ ਪੁੱਠੀ ਕਿਹੜੀ ਹੈ। ਅੱਛਾ ਇਹ ਦੱਸ, ਤੂੰ ਢੱਠੇ ਖੂਹ 'ਚੋਂ ਨਿਕਲਣ ਕਿਉਂ ਆਈ ਫਿਰ?" "ਜਾਂਦਿਆਂ ਨੂੰ ਰੋਣ।" "ਹੁਣ ਤੂੰ ਜਾਂਦਿਆਂ ਨੂੰ ਨਹੀਂ ਕੁਝ ਕਹਿ ਸਕਦੀ। ਆਪਣੇ ਆਪ ਨੂੰ ਰੋਣ ਕਹਿੰਦੀ ਤਾਂ ਗੱਲ ਜੱਚਦੀ। ਜਾਂਦਿਆਂ ਦਾ ਇਹਦੇ 'ਚ ਹੁਣ ਕੋਈ ਕਸੂਰ ਨਹੀਂ, ਇਹ ਤੇਰੀ ਆਪਣੀ ਲੱਭਤ ਆ, ਆਪਣੇ ਫੈਸਲੇ। ਆਉਂਦੀਆਂ ਨੇ ਗੱਲਾਂ ਤੁਹਾਨੂੰ।" ਉਸਨੇ ਗੱਲ ਨੂੰ ਚਿੱਥ ਕੇ ਕਿਹਾ। "ਆਪੇ ਫਾਥੜੀਏ, ਤੈਨੂੰ ਕੌਣ ਛੁਡਾਵੇ?" ਮੈਂ ਮਲਮੀ ਜਿਹੀ ਜੀਭ ਨਾਲ ਕਿਹਾ, "ਇਹੀ ਤਾਂ ਦੁੱਖ ਹੈ, ਜਿਹਦੀ ਖਾਤਰ ਮੈਂ ਇੰਨੇ-ਇੰਨੇ ਜ਼ਫ਼ਰ ਝੱਲੇ।" "ਬੱਸ-ਬੱਸ, ਹੁਣ ਸਵੇਰੇ-ਸਵੇਰੇ ਰੋਣ ਨਾ ਬਹਿ ਜਾਈਂ। ਰੋਣਾ ਤਾਂ ਸਾਰੀ ਉਮਰ ਦਾ ਪੱਲੇ ਪੈ ਗਿਆ। ਅੱਛਾ ਛੱਡ, ਹਰ ਵੇਲੇ ਉਹੀ ਗੱਲ ਨਹੀਂ ਕਰਿਆ ਕਰਦੇ। ਪਹਿਲਾਂ ਇਹ ਦੱਸ, ਸਵੇਰੇ-ਸਵੇਰੇ ਵਕਤ ਕਿਵੇਂ ਲੱਭਿਆ? ਮਾਨਵ ਸਕੂਲ ਨਹੀਂ ਗਿਆ ਅੱਜ?" "ਲੱਭਿਆ ਵਕਤ? ਕਦੇ ਆ ਕੇ ਪੁੱਛਿਆ ਬਈ ਕੀ ਹਾਲ ਹੈ? ਉਹਦੇ ਹੁੰਦੇ ਤੂੰ ਤਾਂ ਬਥੇਰੇ ਗੇੜੇ ਮਾਰਿਆ ਕਰਦੀ ਸੀ, ਹੁਣ ਕਿਉਂ ਵਜਨੋਂ ਹਟ ਗਏ?" "ਇਸ ਲਈ ਬਈ ਮੈਂ ਕੋਈ ਸੁਆਲ ਨਾ ਪਾ ਦਿਆਂ।" "ਰੂਬੀ, ਮੈਂ ਤੇਰੀ ਗੱਲ ਦਾ ਜਵਾਬ ਦੇ ਸਕਦੀ ਹਾਂ, ਪਰ ਦੇਵਾਂਗੀ ਨਹੀਂ, ਕਿਉਂਕਿ ਇਸ ਸਮੇਂ ਤੈਨੂੰ ਮੇਰੀ ਗੱਲ ਚੰਗੀ ਨਹੀਂ ਲੱਗਣੀ।" "ਦਿਓ ਨਾ। ਮੈਨੂੰ ਕੋਈ ਫ਼ਰਕ ਨਹੀਂ ਪੈਂਦਾ। ਜਿੱਧਰ ਗਿਆ ਬਾਣੀਆ, ਉੱਧਰ ਗਿਆ ਬਾਜ਼ਾਰ। ਹੋਰ ਵੀ ਤਾਂ 50 ਲੋਕ ਸੀ ਜਿਹੜੇ ਪਹਿਲਾਂ ਸਹਿਜੀ ਨਾਲ ਮਰਨ ਦਾ ਦਮ ਭਰਦੇ ਸੀ। ਹੁਣ ਕੋਈ ਇੱਕ ਦਿਨ ਨਹੀਂ ਆ ਕੇ ਖੜ੍ਹਿਆ। ਮੇਰੀ ਕਹੀ ਕਿਸੇ ਵੀ ਗੱਲ ਦੀ ਹੁਣ ਤੈਨੂੰ ਸਮਝ ਨਹੀਂ ਆਉਣੀ ਰੂਬੀ।" ਉਸਨੇ ਮੇਰੀ ਗੱਲ ਸੁਣਦਿਆਂ ਚਿੱਟੀ ਜਿਹੀ ਅੱਖਾਂ ਕੱਢਦਿਆਂ ਤੇ ਵਿੰਗੀ ਜਿਹੀ ਖਾਕ ਕਰਦਿਆਂ ਨਫ਼ਰਤ ਨਾਲ ਕੇਵਲ ਨੱਕ ਰਾਹੀਂ ਹੂੰ ਕੀਤੀ। ਮੈਂ ਖਾਲੀ-ਖਾਲੀ ਨਜ਼ਰਾਂ ਨਾਲ ਉਸਦੇ ਚਿਹਰੇ ਵੱਲ ਵੇਖਦੀ ਰਹੀ। ਮੈਨੂੰ ਇਉਂ ਲੱਗਿਆ ਜਿਵੇਂ ਰੂਬੀ ਅੰਤਾਂ ਦੀ ਥੱਕੀ-ਟੁੱਟੀ ਤੇ ਪਿਆਸੀ ਹੋਵੇ। ਉਸਦੇ ਬੁੱਲ੍ਹਾਂ 'ਤੇ ਦਹਿਕਦੀ ਕ੍ਰੋਧ ਦੀ ਜਵਾਲਾ। ਮੈਂ ਬੜੇ ਪਿਆਰ ਨਾਲ ਉਸਦਾ ਹੱਥ ਫੜਦਿਆਂ ਪੁਚਕਾਰਦਿਆਂ ਕਿਹਾ, "ਰੂਬੀ ਬੇਟਾ, ਹੁਣ ਛੱਡ ਵੀ ਗੁੱਸੇ ਨੂੰ। ਇਹ ਦੱਸ, ਅੱਜ ਮਾਨਵ ਸਕੂਲ ਨਹੀਂ ਗਿਆ?" "ਅੱਜ ਮੈਂ ਉਸਨੂੰ ਸਕੂਲ ਦੀ ਬੱਸ 'ਤੇ ਚੜ੍ਹਾ ਕੇ ਆਈ ਹਾਂ।" ਉਸਨੇ ਡੁੱਲਣ-ਡੁੱਲਣ ਕਰਦੇ ਮਨ ਨਾਲ ਕਿਹਾ। "ਕੋਈ ਗੱਲ ਨਹੀਂ ਫਿਰ। ਮੈਂ ਤਾਂ ਤੈਨੂੰ ਇਹ ਗੱਲ ਕਹਿਣ ਨੂੰ ਤਿਆਰ ਸਾਂ, ਫਿਰ ਸੋਚਿਆ ਤੂੰ ਕਿਤੇ ਮੇਰੀ ਗੱਲ ਫੀਲ ਨਾ ਕਰ ਲਏਂ। ਬਥੇਰਾ ਚਮਲਾ ਲਿਆ। ਹੋਰ ਕਿਹੜੇ ਲੋਕਾਂ ਦੇ ਬੱਚੇ ਨਹੀਂ, ਉਹ ਵੀ ਤਾਂ ਬੱਸਾਂ 'ਤੇ ਸਕੂਲ ਜਾਂਦੇ ਆ। ਇਹ ਕੋਈ ਨਵਾਬਜ਼ਾਦੇ ਦਾ ਪੁੱਤ ਹੈ? ਮੈਂ ਕਾਰ 'ਤੇ ਛੱਡਣ ਜਾਣਾ ਅਫੋਰਡ ਹੀ ਨਹੀਂ ਕਰਦੀ। ਕਹਿੰਦੇ ਨਹੀਂ ਹੁੰਦੇ, ਅੰਨ੍ਹੀਆਂ ਦੀਆਂ ਮੱਖੀਆਂ ਸਜਾਖਿਆਂ ਨੂੰ ਦੁੱਖ ਦਿੰਦੀਆਂ। ਬੱਚਿਆਂ ਨੂੰ ਇੰਨਾ ਵੀ ਡਿਪੈਂਡੈਂਟ ਨਹੀਂ ਬਣਾਉਣਾ ਚਾਹੀਦਾ। ਸਾਡੀ ਮਿਡਲ ਕਲਾਸ ਸਾਡੀ ਮਿਡਲ ਕਲਾਸ ਨੂੰ ਇਹ ਬਿਮਾਰੀ ਐ। ਬੱਸ ਸਟੈਂਡ ਭਾਵੇਂ ਘਰ ਦੇ ਚਾਰ ਕਦਮਾਂ 'ਤੇ ਹੋਵੇ, ਉਹ ਬੱਚੇ ਨੂੰ ਲੈਣ ਵੀ ਜਾਣਗੇ ਤੇ ਛੱਡਣ ਵੀ। ਆਪਾਂ ਕਿਹੜਾ ਸਕੂਲ ਨਹੀਂ ਸੀ ਜਾਂਦੇ, ਇਹ ਤਾਂ ਉਹਦੇ ਚੱਜ ਸੀ। ਚਮਲਾ ਗਿਆ ਮੁੰਡੇ ਨੂੰ, ਹੁਣ ਮੇਰੇ ਵੀ ਕਾਬੂ ਨਹੀਂ ਆਉਂਦਾ। ਮੈਂ ਤਾਂ ਇਹਨੂੰ ਇੰਨੇ ਮਹਿੰਗੇ ਸਕੂਲ 'ਚ ਪੜ੍ਹਾਉਣਾ ਹੀ ਨਹੀਂ ਸੀ ਚਾਹੁੰਦੀ, ਪਰ ਉਸਨੇ ਪੱਟੀ ਨਹੀਂ ਬੱਝਣ ਦਿੱਤੀ। ਫਿਰ ਕਾਰ 'ਚ ਛੱਡਣ ਜਾਣਾ, ਲੈਣ ਜਾਣਾ, ਉਹ ਤਾਂ ਵਿਹਲਾ ਹੁੰਦਾ ਸੀ ਸਾਰਾ ਦਿਨ, ਪਰ ਮੈਨੂੰ ਵਿਹਲ ਕਿੱਥੇ? ਮੈਂ ਤਾਂ 2 ਸਾਲ ਮਸਾਂ ਪੂਰੇ ਕੀਤੇ ਆ ਬਈ ਬੱਚਾ ਇਹ ਨਾ ਸੋਚੇ ਜੇ ਮੇਰਾ ਡੈਡੀ ਹੁੰਦਾ ਤਾਂ। ਉਹ ਤਾਂ ਤੇਰੀ ਗੱਲ ਠੀਕ ਏ ਰੂਬੀ, ਪਰ ਇਹ ਅਹਿਸਾਸ ਤਾਂ ਉਸਨੂੰ ਫੇਰ ਵੀ ਸਾਰੀ ਉਮਰ ਰਹੇਗਾ ਹੀ। ਡੈਡੀ ਵਾਲਾ ਘਾਟਾ ਤਾਂ ਕਿਸੇ ਤਰ੍ਹਾਂ ਪੂਰਾ ਹੀ ਨਹੀਂ ਕੀਤਾ ਜਾ ਸਕਦਾ, ਪਰ ਬੱਚੇ ਨੂੰ ਇਹ ਅਹਿਸਾਸ ਤਾਂ ਕਰਾਇਆ ਜਾ ਸਕਦਾ ਬਈ ਮੈਂ ਇਕੱਲੀ ਕਮਾਉਣ ਵਾਲੀ ਹਾਂ। ਆਪ ਤਾਂ ਮਰ ਗਿਆ ਤੁਰ ਗਿਆ, ਮੈਨੂੰ ਪਾ ਗਿਆ ਬਖਤਾਂ 'ਚ, ਸਿਰ 'ਤੇ ਧਰ ਗਿਆ ਕਰਜ਼ੇ ਦੀ ਪੰਡ। ਉਦੋਂ ਮੈਂ ਬਥੇਰੀ ਪਿੱਟਦੀ ਰਹੀ, ਨਾ ਲੈ ਇੰਨੇ ਕਰਜ਼ੇ, ਕੀ ਲੈਣਾ ਉੱਪਰ ਪਾ ਕੇ, ਰਹਿਣ ਜੋਗਾ ਬਥੇਰਾ ਪੈ ਗਿਆ, ਪਰ ਮੇਰੀ ਕਿੱਥੇ ਸੁਣਦਾ ਸੀ। ਉਹਨੂੰ ਤਾਂ ਬਸ ਲੋਕਾਂ ਦੀ ਰੀਸ ਸੀ, ਮਨਮਰਜ਼ੀ ਕਰਦਾ ਸੀ। ਮੈਂ ਵੀ ਇੱਕ ਦਿਨ ਉਸਨੂੰ ਕਿਹਾ ਸੀ, ਸੱਜੀ, ਕਿਉਂ ਆਪਣੇ ਸਿਰ ਕਰਜ਼ਾ ਚੜ੍ਹਾਉਣਾ? ਅੱਗੋਂ ਪਤਾ ਕੀ ਬੋਲਿਆ, ਆਂਟੀ ਤੁਹਾਡੀ ਸੋਚ ਬਹੁਤ ਛੋਟੀ ਹੈ। ਮੈਂ ਕਿਹਾ, ਮੈਂ ਹੁਣ ਇਹਨੂੰ ਵੱਡੀ ਤਾਂ ਨਹੀਂ ਬਣਾ ਸਕਦੀ, ਪਰ ਧਰਤੀ 'ਤੇ ਤੇਰੇ ਵੀ ਪੈਰ ਹੈ ਹੀ ਨਹੀਂ। ਉਹਨੂੰ ਤਾਂ ਆਪਣੀ ਜਾਤ ਦਾ ਕੰਪਲੈਕਸ ਖਾ ਗਿਆ ਸ਼ਾਇਦ, ਪਰ ਨਹੀਂ, ਉਹ ਸੁਭਾਅ ਦਾ ਹੀ ਫੁਕਰਾ ਸੀ। ਕੰਪਲੈਕਸ ਕਿਉਂ ਨਹੀਂ ਸੀ, ਤਾਂਹੀਓਂ ਤਾਂ ਵੱਡੇ ਵੱਡੇ ਬੰਦਿਆਂ ਨਾਲ ਯਾਰੀਆਂ ਲਾਉਂਦਾ ਸੀ, ਚੰਗਾ ਬਣ ਬਣ ਦਿਖਾਉਂਦਾ ਸੀ। ਅਸਲ ਵਿੱਚ ਉਹ ਮੇਰੇ ਸਿਰ 'ਤੇ ਵੱਡਾ ਬਣਨਾ ਚਾਹੁੰਦਾ ਸੀ। ਮੈਂ ਹੀ ਕਮਲੀ ਸੀ ਜਿਹੜੀ ਉਸਦੇ ਝਾਂਸੇ 'ਚ ਆ ਗਈ। ਉਦੋਂ ਮਰਦਾ ਸੀ ਤਾਂ ਮਰਨ ਦਿੰਦੀ। ਇਹ ਤਾਂ ਉਹਦੇ ਮੈਨੂੰ ਫੁਸਲਾਉਣ ਦੇ ਢੰਗ ਸੀ। ਜੇ ਮਰਨਾ ਸੀ ਤਾਂ ਸਾਲ ਪਹਿਲਾਂ ਮਰ ਜਾਂਦਾ, ਮੈਂ ਦੁੱਖੜੇ ਤਾਂ ਨਾ ਭੋਗਦੀ। ਹੁਣ ਮੈਂ ਕਿਸੇ ਪਾਸੇ ਜੋਗੀ ਨਹੀਂ ਰਹੀ। ਕੁੱਤਾ ਕਮੀਨਾ ਝੂਠ ਕਿਸੇ ਥਾਂ ਦੀ। ਚੜ੍ਹਤ ਦਾ ਚੜ੍ਹਤ ਹੀ ਰਿਹਾ ਨਾ ਫੇਰ। ਸੈਜੀ ਨੂੰ ਗਾਲ੍ਹਾਂ ਕੱਢਦੀ ਰੂਬੀ ਇੱਕਦਮ ਬਹਿਕ ਉੱਠੀ। ਪਤਾ ਨਹੀਂ ਕਦੋਂ ਕੁ ਦਾ ਲਾਵਾ ਉਹਦੇ ਅੰਦਰ ਡੱਕਿਆ ਹੋਇਆ ਸੀ, ਇੱਕਦਮ ਫੁੱਟ ਗਿਆ। ਮੈਂ ਉਸਦੇ ਮੂੰਹ ਅੱਗੇ ਹੱਥ ਕਰ ਦਿੰਦਿਆਂ ਕਿਹਾ, ਬੱਸ ਕਰ ਰੂਬੀ, ਬੱਸ ਕਰ। ਕੋਲੋਂ ਲੰਘਦੇ ਲੋਕ ਕੀ ਆਖਣਗੇ? ਮੈਂ ਨਹੀਂ ਪਰਵਾਹ ਕਰਦੀ ਇਹਨਾਂ ਦੋਗਲੇ ਮਤਲਬੀ ਲੋਕਾਂ ਦੀ। ਸਾਰੇ ਦੇ ਸਾਰੇ ਜਾਅਲੀ ਨੇ। ਉਹਨੂੰ ਦਾਰੂ ਪਿਆ ਪਿਆ ਕੇ ਵਰਤਦੇ ਰਹੇ ਆ। ਹੁਣ ਕੁੱਤੇ ਮੂੰਹ ਪਰ੍ਹਾਂ ਕਰਕੇ ਇਉਂ ਲੰਘ ਜਾਂਦੇ ਆ ਜਿਵੇਂ ਜਾਣਦੇ ਹੀ ਨਾ ਹੋਣ। ਝੂਠਾਂ ਕਿਸੇ ਥਾਂ ਦੀਆਂ। ਚੁੱਪ ਕਰ ਰੂਬੀ, ਲੋਕਾਂ ਬਾਰੇ ਕਿਉਂ ਮੰਦਾ ਚੰਗਾ ਬੋਲਦੀ ਐਂ? ਆਪਣੇ ਬਾਰੇ ਸੋਚ। ਹੁਣ ਪਿਛਲੀ ਜ਼ਿੰਦਗੀ ਨੂੰ ਮਾੜੇ ਵੇਖੇ ਸੁਪਨੇ ਵਾਂਗ ਭੁਲਾ ਦੇ। ਭੁਲਾ ਦਿਆਂ? ਜੀਅ ਕਰਦਾ ਉਹ ਇੱਕ ਵਾਰੀ ਮੇਰੇ ਸਾਹਮਣੇ ਆਵੇ ਤੇ ਮੈਂ ਉਸਨੂੰ ਪੁੱਛਾਂ, ਕੁੱਤਿਆ ਕਮੀਨਿਆ, ਤੂੰ ਇਸੇ ਕਰਕੇ ਮੇਰੇ ਨਾਲ ਵਿਆਹ ਕਰਵਾਇਆ ਸੀ ਵੀ ਮੇਰੇ ਦੀਨ ਭ੍ਰਿਸ਼ਟ ਕਰਕੇ ਆਪ ਤਾਂ ਲੋਕਾਂ ਤੋਂ ਛਾਲਾਂ ਪਵਾ ਕੇ ਤੁਰ ਗਿਆ, ਮੈਨੂੰ ਕਿਸੇ ਪਾਸੇ ਜੋਗੀ ਨਹੀਂ ਛੱਡ ਕੇ ਗਿਆ, ਵੱਡਾ ਆਇਆ। ਰੂਬੀ, ਹੁਣ ਸੱਪ ਲੰਘੇ ਤੋਂ ਲਕੀਰ ਕੁੱਟਣ ਦਾ ਕੀ ਫਾਇਦਾ? ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰ, ਆਪਣੀ ਮਰਜ਼ੀ ਮੁਤਾਬਕ ਜੀ। ਕਿਹੜੀ ਮਰਜ਼ੀ? ਕਿਹੜੇ ਢੰਗ ਤਰੀਕੇ? ਤੂੰ ਹੀ ਦੱਸ ਆਂਟੀ, 40ਵੇਂ ਸਾਲ 'ਚ ਕਿਵੇਂ ਸ਼ੁਰੂ ਕਰਾਂ ਜ਼ਿੰਦਗੀ, ਕਿੱਥੋਂ ਕਰਾਂ? ਵਾਲ-ਵਾਲ ਤਾਂ ਕਰਜ਼ੇ ਨਾਲ ਵਿੰਨ੍ਹ ਕੇ ਤੁਰ ਗਿਆ। ਜੇ ਮੈਂ ਚਾਹਵਾਂ ਵੀ ਤਾਂ ਉਹਦੇ ਬੀਜੇ ਕੰਡੇ ਮੈਂ ਸਾਰੀ ਉਮਰ ਨਹੀਂ ਚੁੱਕ ਸਕਦੀ। ਉਹਦੇ ਦੁਸ਼ਮਣ ਤਾਂ ਦੁਸ਼ਮਣ, ਉਹਦੇ ਦੋਸਤ ਵੀ ਹੁਣ ਦੁਸ਼ਮਣ ਬਣ ਗਏ। ਉਹ ਹੁਣ ਬੜੀਆਂ-ਬੜੀਆਂ ਗੱਲਾਂ ਕਰਦੇ ਨੇ ਉਹਦੇ ਮਰਨ ਮਗਰੋਂ। ਕੰਜਰ ਉਹਦੀ ਮੌਤ ਵੀ ਕੈਸ਼ ਕਰਨੀ ਚਾਹੁੰਦੇ ਆ। ਰੂਬੀ, ਛੱਡ ਇਹਨਾਂ ਗੱਲਾਂ ਨੂੰ, ਇਹਨਾਂ 'ਚੋਂ ਕੁਛ ਨਹੀਂ ਨਿਕਲਣਾ। ਆਪਣੇ ਮੁੰਡੇ ਨੂੰ ਸਾਂਭ, ਹੁਣ ਤਾਂ ਉਹੀ ਤੇਰੀ ਦੌਲਤ ਆ। ਮੁੰਡਾ ਕਿਹੜਾ ਘੱਟ ਆ, ਕੰਜਰ ਪਿਓ ਤੋਂ ਵੀ ਚਾਰ ਰੱਤੀ ਉੱਪਰ ਦੀ ਆ।
ਕੱਲ੍ਹ ਪੁੱਛ ਬੈਠੀ ਕਿ ਬੇਟੇ, ਸੱਚੋ-ਸੱਚ ਦੱਸ, ਤੇਰੇ ਡੈਡੀ ਦਾ ਕਸੂਰ ਸੀ ਜਾਂ ਮੇਰਾ? ਕੁੱਤਾ ਪਤਾ ਕੀ ਬੋਲਿਆ, ਮੰਮੀ, ਤੁਸੀਂ ਡੈਡੀ ਨਾਲ ਕਿਉਂ ਲੜਦੇ ਸੀ, ਗਾਲ੍ਹਾਂ ਕਿਉਂ ਕੱਢਦੇ ਹੁੰਦੇ ਸੀ? ਤਾਂ ਹੀ ਮਰ ਗਏ ਡੈਡੀ। ਮਰਨ ਤੋਂ ਪਹਿਲਾਂ ਪਤਾ ਨਹੀਂ ਕੀ ਕੀ ਭਰ ਗਿਆ ਮੁੰਡੇ 'ਚ। ਰੂਬੀ, ਛੱਡਿਆ ਵੀ ਕਰਦੇ ਆ, ਹਰ ਵੇਲੇ ਇੱਕੋ ਰੱਟ ਨਾ ਲਾਈ ਰੱਖਿਆ ਕਰ। ਤੁਰ ਜਾਣ ਵਾਲਿਆਂ ਨਾਲ ਕਾਹਦੇ ਰੋਸੇ? ਗੁੱਸੇ ਗਿਲੇ ਤਾਂ ਜਿਉਂਦਿਆਂ ਨਾਲ ਹੁੰਦੇ ਆ। ਰੋਸੇ? ਰੋਸੇ ਕਿਉਂ ਨਾ ਹੋਣ? ਮੇਰੀ ਜ਼ਿੰਦਗੀ ਤਬਾਹ ਕਰਕੇ ਤੁਰ ਗਿਆ। ਮੈਨੂੰ ਕਿਸੇ ਪਾਸੇ ਜੋਗੀ ਨਹੀਂ ਛੱਡ ਕੇ ਗਿਆ। ਪਰ ਉਹਨੂੰ ਕੀ ਪਤਾ ਸੀ ਉਸਦਾ ਐਕਸੀਡੈਂਟ ਹੋ ਜੂ। ਪਤਾ ਕਿਉਂ ਨਹੀਂ ਸੀ? ਤਿੰਨ ਵਾਰੀ ਤਾਂ ਐਕਸੀਡੈਂਟ ਹੋ ਚੁੱਕਿਆ ਸੀ। ਮੈਂ ਨਿੱਤ ਕਹਿੰਦੀ ਸੀ, ਕਿਸੇ ਦਿਨ ਤੂੰ ਸੜਕ 'ਤੇ ਹੀ ਰਹਿ ਜਾਣਾ। ਅੱਗੋਂ ਚਾਂਬਲ ਕੇ ਦੰਦੀਆਂ ਕੱਢਦਾ ਤੇ ਮੈਨੂੰ ਡਰਾਉਣ ਲਈ ਸ਼ਿਵ ਕੁਮਾਰ ਦਾ ਗੀਤ ਗਾਉਣ ਲੱਗ ਪੈਂਦਾ, ਅਸੀਂ ਤਾਂ ਜੋਬਨ ਰੁੱਤੇ ਮਰਨਾ। ਉਹ ਤਾਂ ਆਪਣੇ ਆਪ ਨੂੰ ਸ਼ਿਵ ਕੁਮਾਰ ਸਮਝੀ ਬੈਠਾ ਸੀ। ਦੋ ਵਾਰੀ 15 ਅਗਸਤ ਨੂੰ ਦਿੱਲੀ ਦੀ ਸਟੇਜ 'ਤੇ ਗੀਤ ਤਾਂ ਕੀ ਗਾ ਲਿਆ, ਧਰਤੀ 'ਤੇ ਪੈਰ ਕਿਹੜਾ ਟਿਕਦਾ ਸੀ ਉਹਦਾ। ਚੱਲ ਛੱਡ ਰੂਬੀ, ਉਹ ਹੁਣ ਚਲਾ ਗਿਆ, ਕਿਹਦੇ ਗੁੱਸਾ ਕੱਢੀਏ? ਅਜੇ ਕਿੱਥੇ ਮਾਰਿਆ, ਮੈਨੂੰ ਮਾਰ ਕੇ ਮਰੂ। ਅਜੇ ਕਿੱਥੇ ਮਰਿਆ, ਮੈਨੂੰ ਮਾਰ ਕੇ ਮਰੂ। ਮੈਂ ਉਹਦੇ ਹੁੰਦਿਆਂ ਵੀ ਮਰਦੀ ਰਹੀ ਹਾਂ ਤੇ ਉਹਦੇ ਪਿੱਛੋਂ ਵੀ। ਉਹ ਨਹੀਂ ਮਰਿਆ, ਮਰੀ ਤਾਂ ਮੈਂ ਆਂ, ਜਿਹੜੀ ਜਿਊਣ ਜੋਗੀ ਨਹੀਂ ਰਹੀ। ਰੂਬੀ ਦੀ ਅਖੀਰਲੀ ਗੱਲ ਨੇ ਮੈਨੂੰ ਹਿਲਾ ਕੇ ਰੱਖ ਦਿੱਤਾ। ਮੈਂ ਡੂੰਘੀ ਸੋਚ ਵਿੱਚ ਲਹਿ ਗਈ। ਸੱਚਮੁੱਚ ਮਰਨ ਵਾਲੇ ਤਾਂ ਮਰ ਜਾਂਦੇ ਆ, ਪਰ ਜਿਉਂਦਾ ਉਹ ਪਿਛਲਿਆਂ ਨੂੰ ਵੀ ਨਹੀਂ ਛੱਡਦੇ। ਰੂਬੀ ਦੀਆਂ ਗੱਲਾਂ ਭਾਵੇਂ ਤਿੱਖੀਆਂ, ਕੌੜੀਆਂ ਤੇ ਅੱਤ ਦੀਆਂ ਗੱਲਾਂ ਨਾਲ ਭਰੀਆਂ ਹੋਈਆਂ ਸਨ, ਪਰ ਵਜ਼ਨਦਾਰ ਸਨ, ਕਿਉਂਕਿ ਉਸਦੇ ਅੰਦਰਲੇ ਸੱਚ ਤੱਕ ਕੋਈ ਨਹੀਂ ਸੀ ਪਹੁੰਚਦਾ। ਪਹਿਲਾਂ ਹੀ ਉਸਦੇ ਤਿੱਖੇ ਬੋਲਾਂ ਨਾਲ ਵਿੰਨ੍ਹਿਆ ਜਾਂਦਾ। ਉਸਨੂੰ ਜਿਵੇਂ ਸਾਰੀ ਦੁਨੀਆ ਪ੍ਰਤੀ ਰੋਸਾ ਏ। ਕਿਸੇ ਨੂੰ ਮਾਫ਼ ਕਰਨ ਦਾ ਸ਼ਬਦ ਉਸਦੀ ਜ਼ੁਬਾਨ 'ਤੇ ਨਹੀਂ ਟਿਕਦਾ। ਸ਼ਾਇਦ ਉਸਦੇ ਇਸ ਕੌੜੇ ਸੁਭਾਅ ਕਰਕੇ ਲੋਕ ਉਸ ਤੋਂ ਪਿੱਛੇ ਹਟਦੇ ਚਲੇ ਗਏ ਹਨ। ਮੈਂ ਰੂਬੀ ਬਾਰੇ ਸੋਚ ਹੀ ਰਹੀ ਸਾਂ ਕਿ ਅਚਾਨਕ ਜਿਵੇਂ ਮੇਰੇ ਸਾਹਮਣੇ ਸਹਿਜੀ ਆਣ ਖੜ੍ਹਾ ਹੋਵੇ। ਆਂਟੀ, ਬਕਵਾਸ ਕਰਦੀ ਹੈ ਇਹ ਔਰਤ, ਸਭ ਦਾ ਸਭ ਬਕਵਾਸ। ਝੂਠ ਬੋਲਦੀ ਹੈ, ਡਰਾਮਾ ਕਰਦੀ ਹੈ। ਇਹਨੂੰ ਪੁੱਛੋ ਕਿੰਨੀਆਂ ਗਾਲ੍ਹਾਂ ਕੱਢਦੀ ਰਹੀ ਹੈ ਮੈਨੂੰ, ਕਿੰਨੇ ਜਾਤ ਬਾਰੇ ਮਿਹਣੇ ਦਿੰਦੀ ਰਹੀ ਹੈ। ਇਹਨੂੰ ਪੁੱਛੋ ਤਾਂ ਸਹੀ, ਕਿੱਡੇ ਕਿੱਡੇ ਮਿਹਣੇ ਮੇਰੇ ਭੈਣ ਭਰਾਵਾਂ 'ਤੇ ਤੇ ਮੇਰੇ ਮਾਂ-ਬਾਪ ਨੂੰ ਦਿੰਦੀ ਰਹੀ ਹੈ। ਕਿੰਨਾ ਗੰਦ ਬਕਿਆ ਇਹਨੇ ਮੈਨੂੰ। ਮੇਰੀ ਥਾਂ ਕੋਈ ਹੋਰ ਹੁੰਦਾ, ਇਹਦੇ ਨਾਲ ਇੱਕ ਦਿਨ ਨਾ ਰਹਿੰਦਾ। ਮੈਂ 10 ਸਾਲ ਪਤਾ ਨਹੀਂ ਕਿਵੇਂ ਕੱਢੇ ਆ ਇਹਦੇ ਨਾਲ। ਮੇਰੇ ਘਰਦਿਆਂ ਨੂੰ ਘਰ ਆਉਣ ਤੋਂ ਰੋਕਦੀ ਰਹੀ ਆ। ਅਖੇ ਆਉਂਦੇ ਨੇ ਇੱਥੇ ਜਾਤ ਦਿਖਾਉਣ, ਮੈਨੂੰ ਕਿਤੇ ਤਾਂ ਟਿਕੀ ਰਹਿਣ ਦਿਓ। ਇਹਨਾਂ ਗੱਲਾਂ ਦਾ ਇਹਨੂੰ ਪਹਿਲਾਂ ਨਹੀਂ ਪਤਾ ਸੀ? ਉਦੋਂ ਤਾਂ ਕਾਮਰੇਡੀ ਕਰਦੀ ਰਹਿੰਦੀ ਸੀ, ਪਿਆਰ ਦੀ ਕੋਈ ਜਾਤ ਨਹੀਂ ਹੁੰਦੀ, ਤੇ ਹੁਣ? ਪਰ ਸਹਿਜੀ, ਹਰ ਗੱਲ ਦਾ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ। ਕਿਸੇ ਗੱਲ ਕਰਕੇ ਹੀ ਇਹ ਇਸ ਤਰ੍ਹਾਂ ਦੀ ਕਰੂਰ ਬਣੀ ਹੋਏਗੀ। ਪਹਿਲਾਂ ਤਾਂ ਇਹਦਾ ਸੁਭਾਅ ਇਹੋ ਜਿਹਾ ਨਹੀਂ ਸੀ। ਮੈਂ 6-7 ਸਾਲ ਤੋਂ ਦੇਖਦੀ ਆ ਰਹੀ ਹਾਂ। ਕਾਰਨ ਕੀ ਹੋਣਾ ਸੀ? ਖੇਤੇ ਸੁਆਹ। ਹੁਣ ਮੈਂ ਇਹਦੇ ਪਿੱਛੇ ਸ਼ਰਾਬ ਪੀਣੀ ਵੀ ਬੰਦ ਕਰ ਦਿਆਂ, ਦੋਸਤਾਂ ਮਿੱਤਰਾਂ ਨਾਲ ਬੈਠਣਾ ਉੱਠਣਾ ਛੱਡ ਦਿਆਂ। ਨਾਲੇ ਇਹਦੇ ਯੂਨੀਵਰਸਿਟੀ ਵਾਲੇ ਦੋਸਤ ਮਿੱਤਰ ਵੀ ਤਾਂ ਘਰ ਆਉਂਦੇ ਆ, ਮੈਂ ਕਦੇ ਕੱਢੀਆਂ ਉਹਨਾਂ ਨੂੰ ਗਾਲ੍ਹਾਂ? ਤੂੰ ਰਾਤੀਂ ਲੇਟ ਨਾ ਆਇਆ ਕਰ ਸਹਿਜੀ, ਬਹੁਤੀ ਲੜਾਈ ਇਸ ਕਰਕੇ ਹੁੰਦੀ ਆ। ਨਹੀਂ ਆਂਟੀ ਜੀ, ਜੇ ਜਲਦੀ ਘਰ ਆ ਜਾਂ ਲੜਾਈ ਫੇਰ ਵੀ ਹੁੰਦੀ ਆ।
ਫਿਰ ਕੋਈ ਨਾ ਕੋਈ ਦੋਸਤ ਘਰ ਆ ਜਾਂਦਾ, ਬੱਸ ਫਿਰ ਛਿੜ ਪੈਂਦੀ ਹੈ। ਰਾਤ ਨੂੰ ਜੇ ਕਦੀ ਲੇਟ ਹੋ ਜਾਂ ਤਾਂ ਬੂਹਾ ਨਹੀਂ ਖੋਲ੍ਹਦੀ। ਮੈਨੂੰ ਪਿਛਲੀ ਕੰਧ ਟੱਪਣੀ ਪੈਂਦੀ ਹੈ। ਜਦੋਂ ਮੇਰੀ ਕਾਰ ਗਲੀ ਦਾ ਮੋੜ ਮੁੜਦੀ ਹੈ ਤਾਂ ਇਹ ਝੱਟ ਆਪਣੇ ਕਮਰੇ ਦੀ ਬੱਤੀ ਬੁਝਾ ਕੇ ਸੁੱਤੀ ਹੋਣ ਦਾ ਡਰਾਮਾ ਕਰਦੀ ਹੈ। ਜੇ ਬੁਲਾਉਣਾ ਤਾਂ ਬੋਲਦੀ ਨਹੀਂ, ਉਲਟਾ ਮੈਨੂੰ ਗਾਲ੍ਹਾਂ ਕੱਢੇਗੀ। ਮੈਨੂੰ ਦੱਸੋ, ਮੈਂ ਉਸ ਵੇਲੇ ਕੀ ਕਰਾਂ? ਕਿਹਦੇ ਕੋਲ ਜਾਵਾਂ? ਸਹਿਜੀ, ਇਹਦਾ ਮਤਲਬ ਉਹ 11-12 ਵਜੇ ਤੱਕ ਤੇਰੀ ਉਡੀਕ ਵਿੱਚ ਜਾਗਦੀ ਰਹਿੰਦੀ ਹੈ। ਤਾਂ ਹੀ ਤੇਰੇ ਆਉਣ ਦਾ ਉਹਨੂੰ ਪਤਾ ਲੱਗਦਾ ਹੋਏਗਾ। ਜਿਹੜੀ ਔਰਤ 12 ਵਜੇ ਤੱਕ ਮਰਦ ਨੂੰ ਉਡੀਕਦੀ ਰਹੀ ਹੋਵੇ ਤੇ ਮਰਦ ਸ਼ਰਾਬ ਦਾ ਰੱਜਿਆ ਮਹਿਫ਼ਲਾਂ ਅਟੈਂਡ ਕਰਕੇ ਆਇਆ ਹੋਵੇ, ਤੇਰਾ ਕੀ ਮਤਲਬ ਉਹ ਤੈਨੂੰ ਘਰ ਆਏ ਨੂੰ ਗਰਮ ਰੋਟੀ ਤੇ ਨਿੱਘਾ ਬਿਸਤਰਾ ਦਊਗੀ? ਆਖਰ ਉਹ ਪੜ੍ਹੀ ਲਿਖੀ, ਨੌਕਰੀ ਕਰਦੀ ਖੁਦਦਾਰ ਔਰਤ ਹੈ। ਕਿੰਨੀਆਂ ਡਿਗਰੀਆਂ ਨੇ ਉਹਦੇ ਕੋਲ। ਇਹ ਡਿਗਰੀਆਂ ਕਰਕੇ ਹੀ ਤਾਂ ਇਉਂ ਕਰਦੀ ਹੈ। ਡਿਗਰੀਆਂ ਨੇ ਦਿਮਾਗ਼ ਖ਼ਰਾਬ ਕੀਤਾ। ਡਿਗਰੀਆਂ ਕਰਕੇ ਨਹੀਂ, ਤੇਰੇ ਸੁਭਾਅ ਕਰਕੇ। ਜੇ ਘਰ ਬੈਠ ਕੇ ਪਿੰਨੈ, ਫਿਰ ਕਿਹੜਾ ਬਰਦਾਸ਼ਤ ਕਰਦੀ ਹੈ? ਗੱਲ-ਗੱਲ 'ਤੇ ਮੇਰਾ ਮੂਡ ਖ਼ਰਾਬ ਕਰ ਦਿੰਦੀ ਹੈ। ਸਹਿਜੀ, ਜਿਹਦਾ ਆਪਣਾ ਮੂਡ ਖ਼ਰਾਬ ਹੋਵੇ, ਉਹ ਤੇਰਾ ਮੂਡ ਠੀਕ ਕਿਵੇਂ ਰੱਖ ਸਕਦੀ ਹੈ? ਕਦੇ ਪੁੱਛਿਆ ਤੂੰ ਉਹਨੂੰ ਕਿ ਤੂੰ ਅੱਜ ਉਦਾਸ ਕਿਉਂ ਹੈ? ਕਦੀ ਕਿਤੇ ਬਾਹਰ ਲੈ ਕੇ ਗਿਆ ਉਹਨੂੰ? ਕਦੇ ਕੋਈ? ਪਰ ਉਹਦਾ ਮੂਡ ਤਾਂ ਕਦੇ ਵੀ ਠੀਕ ਨਹੀਂ ਹੁੰਦਾ, ਹਰ ਵੇਲੇ ਖਿਝੀ ਹੀ ਰਹਿੰਦੀ ਹੈ। ਪਰ ਸਹਿਜੀ, ਤੇਰੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਤਾਂ ਉਹ ਯੂਨੀਵਰਸਿਟੀ 'ਚ ਸਭ ਤੋਂ ਵਧੀਆ ਮੂਡ ਵਾਲੀ ਕੁੜੀ ਹੁੰਦੀ ਸੀ। ਕਈ ਵਰ੍ਹੇ ਤੂੰ ਵੀ ਇਹਦੇ ਨਾਲ ਫਿਰਦਾ ਰਿਹਾ। ਉਦੋਂ ਤਾਂ ਤੈਨੂੰ ਇਹਦਾ ਸੁਭਾਅ ਵੀ ਪਸੰਦ ਸੀ ਤੇ ਇਸਦੀ ਅਵਾਰਗੀ ਵਾਲੀ ਨੇਚਰ ਵੀ। ਉਦੋਂ ਤਾਂ ਤੈਨੂੰ ਵੀ ਆਮ ਕੁੜੀਆਂ ਵਰਗੀ ਕੁੜੀ ਪਸੰਦ ਨਹੀਂ ਸੀ। ਅਖੇ ਆਮ ਨਾਲੋਂ ਵੱਖਰੀ ਤਰ੍ਹਾਂ ਦੀ ਕੁੜੀ ਹੋਣੀ ਚਾਹੀਦੀ ਹੈ। ਤੁਹਾਡਾ ਵਿਆਹ ਕਰਾਉਣ ਲਈ ਮੈਨੂੰ ਵੀ ਕਿੰਨੇ ਸੱਚ ਝੂਠ ਬੋਲਣੇ ਪਏ, ਯਾਦ ਹੈ ਨਾ? ਕਿੰਨੀਆਂ ਮਿੰਨਤਾਂ ਕਰਦਾ ਹੁੰਦਾ ਸੀ ਮੇਰੀਆਂ, ਤੇ ਅੱਜ? ਕਿਉਂ ਨਹੀਂ ਸਹਿੰਦੇ ਇੱਕ ਦੂਜੇ ਦੀਆਂ ਆਦਤਾਂ? ਅਚਾਨਕ ਰੂਬੀ ਨੇ ਮੇਰੇ ਮੋਢੇ 'ਤੇ ਹੱਥ ਧਰਦਿਆਂ ਕਿਹਾ, ਕਿੱਥੇ ਗੁਆਚ ਗਏ ਮਿੰਨੀ ਆਂਟੀ? ਵਾਪਸ ਆਓ। ਮੇਰਾ ਤਾਂ ਦੁੱਧ ਵਾਲਾ ਆ ਕੇ ਮੁੜ ਜਾਣਾ। ਉੱਠੋ। ਹੁਣੇ-ਹੁਣੇ ਮੈਨੂੰ ਸਹਿਜੀ ਮਿਲਿਆ ਸੀ। ਮੈਂ ਉਸ ਨਾਲ ਗੱਲਾਂ ਕਰ ਰਹੀ ਸਾਂ। ਗੱਲਾਂ ਨਹੀਂ, ਲੜ ਰਹੀ ਸਾਂ। ਇਹੀ ਤਾਂ ਮੈਂ ਤੁਹਾਨੂੰ ਕਹਿ ਰਹੀ ਹਾਂ, ਉਹ ਅਜੇ ਮਰਿਆ ਨਹੀਂ, ਮੈਨੂੰ ਮਾਰ ਕੇ ਮਰੂਗਾ। ਤੂੰ ਕਿਉਂ ਮਰ ਰਹੀ ਹੈ ਰੂਬੀ? ਹੁਣ ਭੁੱਲ ਜਾ ਉਹਨੂੰ। ਕਿਉਂ ਚਿੰਬੜੀ ਬੈਠੀ ਹੈ ਅਤੀਤ ਨਾਲ? ਇਕੱਲਿਆਂ ਜ਼ਿੰਦਗੀ ਨਹੀਂ ਕੱਟਦੀ ਹੁੰਦੀ। ਕੋਈ ਨਾ ਕੋਈ ਸਾਥੀ ਲੱਭ ਲੈ। ਐਡੀ ਵੱਡੀ ਦੁਨੀਆ 'ਚ ਕੋਈ ਤਾਂ ਹੋਊਗਾ ਜੋ ਤੈਨੂੰ ਸਮਝੇ। ਅਖੇ ਲੱਭ ਲੈ ਸਾਥੀ। ਤੁਸੀਂ ਨਾ ਲੱਭ ਲਿਆ? ਦੱਸੋ ਤਾਂ ਸਹੀ, ਕਿਹਨੂੰ ਖਸਮ ਬਣਾਵਾਂ? ਕੌਣ ਕਰੇਗਾ ਪਸੰਦ ਮੈਨੂੰ? ਕਿਉਂ ਕਰੇਗਾ ਕੋਈ ਮੇਰੇ ਨਾਲ ਵਿਆਹ? ਉਹ ਤਾਂ ਮਰ ਕੇ ਵੀ ਮੇਰਾ ਖਹਿੜਾ ਨਹੀਂ ਛੱਡਦਾ। ਸਾਰੇ ਜੱਗ 'ਚ ਨਸ਼ਰ ਕਰ ਗਿਆ। ਮੈਂ ਤਾਂ ਤੈਨੂੰ ਇਹੀ ਆਖਾਂਗੀ ਰੂਬੀ, ਤੇਰੇ ਅੱਗੇ ਬੜੀ ਜ਼ਿੰਦਗੀ ਪਈ ਹੈ। ਵਿਆਹ ਵਰਗਾ ਸਮਝੌਤਾ ਨਾ ਸਹੀ, ਕੋਈ ਹਮਦਰਦ ਦੋਸਤ ਮਿੱਤਰ ਤਾਂ ਬਣ ਹੀ ਸਕਦਾ। ਤੇਰੇ ਵਰਗੀਆਂ ਪੜ੍ਹੀਆਂ ਲਿਖੀਆਂ ਤੇ ਐਡਵਾਂਸ ਕੁੜੀਆਂ ਲਿਵਿੰਗ ਰਿਲੇਸ਼ਨ ਵੀ ਤਾਂ ਬਣਾ ਲੈਂਦੀਆਂ। ਮੈਂ ਰੱਜੀ ਥਾਈਂ ਇਹੋ ਜਿਹੇ ਰਿਲੇਸ਼ਨ ਤੋਂ। ਇਹ ਵੀ ਤਾਂ ਪਹਿਲਾਂ ਦੋਸਤ ਹੀ ਸੀ, ਪਿੱਛੋਂ ਸਭ ਖਸਮ ਬਣ ਬਹਿੰਦੇ ਆ, ਕੋਈ ਦੋਸਤ ਦੋਸਤ ਨਹੀਂ ਰਹਿੰਦਾ। ਜਦੋਂ ਬਣਨ ਵਾਲਾ ਨਾ ਬਣਿਆ, ਹੋਰ ਕਿਹਤੋਂ ਆਸ ਰੱਖਾਂ? ਰੂਬੀ, ਹੁਣ ਛੱਡ ਵੀ ਦੇ ਪਿਛਲੀਆਂ ਗੱਲਾਂ। ਕਿਵੇਂ ਛੱਡਾਂ ਆਂਟੀ? ਢਿੱਡ 'ਚ ਗੰਢਾਂ ਬੱਝੀਆਂ ਪਈਆਂ। ਉਹਦੇ ਨਾਲ ਵਿਆਹ ਕਰਾਉਣ ਲਈ ਮੈਂ ਕਿੱਡਾ ਵੱਡਾ ਕਦਮ ਚੁੱਕਿਆ ਸੀ, ਪਰ ਉਹਨੂੰ ਇਸ ਗੱਲ ਦਾ ਭੋਰਾ ਭਰ ਵੀ ਅਹਿਸਾਸ ਨਹੀਂ। ਉਹਨੇ ਮੈਨੂੰ ਬਿਲਕੁਲ ਇਕੱਲੀ ਕਰਤਾ, ਸਭ ਨਾਲੋਂ ਤੋੜਤਾ, ਜ਼ਿੰਦਗੀ ਤਬਾਹ ਕਰਕੇ ਤੁਰ ਗਿਆ। ਰੂਬੀ, ਹੁਣ ਇਹ ਗੱਲਾਂ ਕਰਨ ਦਾ ਕੋਈ ਫਾਇਦਾ ਕਿਉਂ ਦੇਹ ਨੂੰ ਰੋਗ ਲਾਇਆ? ਰੋਗ? ਰੋਗ ਤਾਂ ਹੁਣ ਲੱਗਣਗੇ ਹੀ, ਜਦੋਂ ਵਾਲ-ਵਾਲ ਤਾਂ ਕਰਜ਼ੇ 'ਚ ਵਿੰਨ੍ਹ ਕੇ ਤੁਰ ਗਿਆ। ਮੈਂ ਤਾਂ ਨਾ ਐਡਾ ਵੱਡਾ ਘਰ ਪਾਉਣਾ ਸੀ, ਨਾ ਮੁੰਡੇ ਨੂੰ ਇੰਨੇ ਮਹਿੰਗੇ ਸਕੂਲ 'ਚ ਪੜ੍ਹਾਉਣਾ ਸੀ। ਹੁਣ ਕਿੱਥੋਂ ਆਊ ਇੰਨਾ ਪੈਸਾ? ਕਿਵੇਂ ਤੋਰੂੰਗੀ ਘਰ ਦੀਆਂ ਕਿਸ਼ਤਾਂ? ਮੈਂ ਬਥੇਰਾ ਮਰਦੀ ਆਂ, ਕਦੇ ਪੇਪਰ ਦੇਖਦੀ ਆਂ, ਕਦੇ ਡਿਊਟੀਆਂ ਲਗਵਾਉਣ ਭੱਜਦੀ ਆਂ, ਅੱਧੀ-ਅੱਧੀ ਰਾਤ ਮੈਂ ਟਰਾਂਸਲੇਸ਼ਨ ਦਾ ਕੰਮ ਕਰਦੀ ਆਂ, ਫੇਰ ਵੀ। ਰੂਬੀ, ਕੰਮ ਕਰਨਾ ਚੰਗੀ ਗੱਲ ਆ। ਆਪਣੀ ਕਬੀਲਦਾਰੀ ਚਲਾਉਣ ਲਈ ਸਭ ਹੀ ਕਰਦੇ ਆ। ਉਹਦੇ ਹੁੰਦੇ ਤੂੰ ਵੀ ਤਾਂ ਕਰਦੀ ਸੈਂ। ਇਹਨਾਂ ਕੰਮਾਂ ਨਾਲ ਵੀ ਆਂਟੀ ਗੁਜ਼ਾਰਾ ਨਹੀਂ ਹੁੰਦਾ। ਕਿਹੜੇ ਪਿਓ ਅੱਗੇ ਜਾ ਕੇ ਹੱਥ ਅੱਡਾਂ? ਕੀ ਕਹਾਂ ਕਿ ਮੇਰਾ ਫੈਸਲਾ ਗਲਤ ਸੀ? ਤੁਹਾਡੀ ਗੱਲ ਠੀਕ ਸੀ ਕਿ ਮਾੜੇ ਤੋਂ ਮਾੜੇ ਜੱਟ ਕੋਲ ਵੀ 4 ਕਿੱਲੇ ਤਾਂ ਹੁੰਦੀ ਐ, ਵਕਤ ਪਏ ਤੋਂ ਕੰਮ ਆਉਂਦੀ ਐ। ਉਹਦੇ ਤਾਂ ਨਵਾਬਜ਼ਾਦੇ ਨੇ ਚੰਗੀ ਮਾੜੀ ਨੌਕਰੀ ਵੀ ਛੱਡਤੀ, ਅਖੇ ਬੌਸ ਨਾਲ ਬਣਦੀ ਨਹੀਂ। ਇੰਨਾ ਤਾਂ ਮੈਂ ਗੀਤਾਂ ਤੋਂ ਕਮਾ ਲਿਆ ਕਰਾਂਗਾ। ਕਿੱਥੇ ਗਏ ਗੀਤ? ਮੈਨੂੰ ਧਰ ਗਿਆ ਗਹਿਣੇ। ਅਖੇ ਮੈਂ ਮਾਸ ਕਮਿਊਨੀਕੇਸ਼ਨ ਦਾ ਡਿਪਲੋਮਾ ਕਰ ਲੂੰਗਾ। ਕਿੱਥੇ ਗਏ ਡਿਪਲੋਮੇ? ਇਹ ਤਾਂ ਮੈਂ ਸੋਚਦੀ ਹਾਂ ਰੂਬੀ, ਪਤਾ ਨਹੀਂ ਕਿਹੜੇ ਭਰਮ 'ਚ ਜਿਉਂਦਾ ਸੀ ਉਹ। ਪਲ-ਪਲ ਦੀ ਮੇਰੀ ਸੋਚ ਫਿਰ ਪਛਾਂਹ ਪਰਤੀ। ਜਦੋਂ ਰੂਬੀ ਤੇ ਸਹਿਜੀ ਦਾ ਵਿਆਹ ਹੋਇਆ ਸੀ, ਉਦੋਂ ਰੂਬੀ ਖਾਲਸਾ ਕਾਲਜ ਵਿੱਚ ਪਾਰਟ ਟਾਈਮ ਪੰਜਾਬੀ ਦੀ ਲੈਕਚਰਾਰ ਲੱਗੀ ਹੋਈ ਸੀ। ਸਹਿਜੀ ਪਾਰਟ ਟਾਈਮ ਪ੍ਰੂਫ ਰੀਡਰ। ਇਸ ਦੇ ਪਿੱਛੋਂ ਸਹਿਜੀ ਕਈ ਨਿੱਕੀਆਂ-ਮੋਟੀਆਂ ਨੌਕਰੀਆਂ ਕਰਦਾ ਰਿਹਾ ਤੇ ਰੂਬੀ ਪਿੱਛੇ ਭੱਜਦਾ ਰਿਹਾ। ਵਿਆਹ ਤੋਂ ਪੂਰੇ 9 ਮਹੀਨੇ ਬਾਅਦ ਪਰਿਵਾਰ ਵਿੱਚ ਵਾਧਾ ਹੋ ਗਿਆ ਤੇ ਗੌਰਮਿੰਟ ਕਾਲਜ ਵਿੱਚ ਲੈਕਚਰਾਰ ਲੱਗ ਗਈ ਤੇ ਸਹਿਜੀ ਇੱਕ ਸਟੇਜੀ ਗੀਤਕਾਰ ਬਣ ਗਿਆ। ਲੋੜਾਂ ਹੋਰ ਵਧ ਗਈਆਂ। ਲੋੜਾਂ ਦੇ ਨਾਲ-ਨਾਲ ਤਲਖ਼ੀਆਂ ਵੀ। ਇੱਕ ਦੂਜੇ ਦੀਆਂ ਕਮਜ਼ੋਰੀਆਂ ਵੀ ਦਿਸਣ ਲੱਗੀਆਂ। ਜਿਹੜੀਆਂ ਪਹਿਲਾਂ ਪਸੰਦ ਪਿੱਛੇ ਲੁਕੀਆਂ ਹੋਈਆਂ ਸਨ, ਸਾਹਮਣੇ ਆਉਣ ਲੱਗੀਆਂ। ਲੱਗੇ ਇੱਕ ਦੂਜੇ ਦੇ ਮੂੰਹ ਵੱਲ ਤੱਕਣ, ਖਿਝਣ ਖਪਣ ਤੇ ਲੜਨ ਝਗੜਨ। ਭੁੱਲ ਗਏ ਅਵਾਰਗੀ ਦੇ ਅਰਥ, ਭੁੱਲ ਗਈ ਜ਼ਿੰਦਗੀ ਦੀ ਤੋਰ। ਡਗਮਗਾ ਗਏ ਕਦਮ। ਜਿਹੜੀ ਅਵਾਰਗੀ ਪਹਿਲਾਂ ਵਰ ਜਾਪਦੀ ਸੀ, ਸ਼ਰਾਬ ਬਣ ਕੇ ਚਿੰਬੜ ਗਈ। ਨਾ ਇੱਕ ਦੂਜੇ ਨੂੰ ਛੱਡ ਸਕਦੇ ਸਨ, ਨਾ ਆਪਣਾ। ਵੱਖਰੇ-ਵੱਖਰੇ ਰਾਹਾਂ ਦੇ ਪੰਥੀ ਬਣ ਗਏ। ਇੱਕ ਦੂਜੇ ਦੇ ਦੁਸ਼ਮਣ। ਲੱਗੇ ਮਨਮਰਜ਼ੀਆਂ ਤੇ ਧੱਕਾ ਕਰਨ। ਬੱਚਾ ਦੋਹਾਂ ਵਿਚਾਲੇ ਰੋਲਿੰਗ ਸਟੋਨ ਬਣ ਕੇ ਰਹਿ ਗਿਆ। ਕਦੀ ਮਾਂ ਵੱਲ ਜਾਂਦਾ ਤੇ ਕਦੀ ਪਾਪਾ ਵੱਲ। ਕਦੀ-ਕਦੀ ਰੂਬੀ ਪੁੱਤ ਦੀ ਹਾਲਤ ਵੇਖ ਕੇ ਤੜਫ ਉੱਠਦੀ, ਪਰ ਜਦੋਂ ਗੁੱਸੇ 'ਚ ਹੁੰਦੀ ਤਾਂ ਮਾਨਵ 'ਤੇ ਗੁੱਸਾ ਉਤਾਰਦੀ, ਉਸਨੂੰ ਕੁੱਟਦੀ, ਉਸਨੂੰ ਦੂਜਾ ਸਹਿਜੀ ਕਹਿੰਦੀ। ਮਾਨਵ ਨੂੰ ਸਮਝ ਨਾ ਆਉਂਦੀ ਕਿ ਉਹ ਡੈਡੀ ਨੂੰ ਕਹੇ ਜਾਂ ਮੰਮੀ ਨੂੰ ਕਿ ਕਿਸ ਦਾ ਕਸੂਰ ਹੈ। ਉਹ ਤਾਂ ਸਿਰਫ਼ ਇਹੀ ਜਾਣਦਾ ਸੀ, ਮੰਮੀ ਪਾਪਾ ਲੜਦੇ ਰਹਿੰਦੇ ਆ। ਮੰਮੀ ਜਦੋਂ ਉੱਚੀ ਬੋਲਦੇ ਆ ਤਾਂ ਪਾਪਾ ਮੰਮੀ 'ਤੇ ਹੱਥ ਚੁੱਕਦੇ ਆ। ਬਸ ਇਸ ਤੋਂ ਵੱਧ ਕੁਝ ਨਹੀਂ ਸੀ ਜਾਣਦਾ। ਬੱਚੇ ਬਾਰੇ ਸੋਚ ਮੈਂ ਰੂਬੀ ਨੂੰ ਸਮਝਾਉਂਦੀ ਹਾਂ ਕਿ ਤੇਰੇ ਪਾਸ ਸੋਨੇ ਵਰਗਾ ਮੁੰਡਾ ਏ, ਰਹਿਣ ਲਈ ਘਰ ਹੈ, ਕਿਰਾਏ 'ਤੇ ਦੇ ਸਕਦੀ ਐ, ਸੜਕ 'ਤੇ ਤਾਂ ਨਹੀਂ ਬੈਠੀ। ਕਮ ਸੇ ਕਮ ਸਹਿਜੀ ਨੇ ਘਰ ਪਾ ਕੇ ਇੱਕ ਤਾਂ ਵਧੀਆ ਪਤੀਆਂ ਵਾਲੀ ਜ਼ਿੰਮੇਵਾਰੀ ਨਿਭਾਈ, ਭਾਵੇਂ ਉਸ ਵਿੱਚ ਉਸਨੇ ਮਨਮਰਜ਼ੀ ਵੀ ਕੀਤੀ, ਫਜ਼ੂਲ ਖਰਚੀ ਵੀ, ਪਰ ਘਰ ਤਾਂ ਬਣਾ ਕੇ ਦੇ ਗਿਆ ਏ। ਠੀਕ ਹੈ ਕਿ ਉਹ ਆਮ ਲੋਕਾਂ ਵਰਗਾ ਨਹੀਂ ਸੀ, ਸੁਪਨ ਸਾਜ਼ ਸੀ, ਵੱਖਰੀ ਤਰ੍ਹਾਂ ਜਿਉਣਾ ਚਾਹੁੰਦਾ ਸੀ, ਆਪਣੇ ਆਪ 'ਤੇ ਕਾਬੂ ਨਹੀਂ ਸੀ ਰੱਖਦਾ। ਚਾਹੁੰਦਾ ਸੀ ਵੱਖਰੀ ਤਰ੍ਹਾਂ ਜਿਉਣਾ, ਆਪਣੀ ਔਕਾਤ ਤਾਂ ਨਹੀਂ ਸੀ ਦਿਖਦੀ।
ਛੱਪੜ ਤੋਂ ਉੱਠ ਕੇ ਮਹਿਲਾਂ ਵਰਗਾ ਘਰ ਜੋ ਮਿਲ ਗਿਆ ਸੀ ਰਹਿਣ ਲਈ। ਅਸਲ ਵਿੱਚ ਜਦੋਂ ਦਾ ਉਹ ਬਾਹਰ ਜਾ ਕੇ ਆਇਆ, ਬਿਲਕੁਲ ਬਦਲ ਗਿਆ ਸੀ। ਪਹਿਲਾਂ ਵਾਲਾ ਸੈਜੀ ਰਿਹਾ ਹੀ ਨਹੀਂ ਆ। ਵੱਡੀਆਂ-ਵੱਡੀਆਂ ਗੱਲਾਂ ਕਰਨ ਲੱਗ ਪਿਆ ਸੀ। ਇਹੀ ਤਾਂ ਮੈਂ ਕਹਿੰਨੀ ਆਂ, ਉਹਦੇ ਸੁਪਨੇ ਉਧਾਰੇ ਸੀ, ਧਰਤੀ ਦੇ ਸੁਪਨੇ ਨਹੀਂ ਸੀ। ਜਦੋਂ ਪਹਿਲੀ ਵਾਰ ਬਾਹਰੋਂ ਆ ਕੇ ਮੈਨੂੰ ਉਹ ਇਸ ਪਾਰਕ ਵਿੱਚ ਮਿਲਿਆ ਤਾਂ ਉਸਦਾ ਢਿੱਡ ਵਧਿਆ ਹੋਇਆ ਸੀ। ਮੈਂ ਉਸਦੇ ਢਿੱਡ 'ਤੇ ਹੱਥ ਮਾਰਦਿਆਂ ਕਿਹਾ, "ਹੁਣ ਲੱਗਦਾ ਤੂੰ ਸਰਮਾਏਦਾਰ ਬਣ ਗਿਆ। ਬਾਹਰ ਜਾ ਕੇ ਆਪਣੀ ਕਲਾਸ ਚੇਂਜ ਕਰ ਲਈ ਲੱਗਦੀ ਆ।" ਉਹ ਖੁੱਲ੍ਹ ਕੇ ਹੱਸਿਆ। "ਤੁਸਾਂ ਠੀਕ ਬੁੱਝਿਆ ਆਂਟੀ। ਮੇਰੇ ਬੜੇ-ਬੜੇ ਸੁਪਨੇ ਨੇ। ਮੈਂ ਹਰ ਸਾਲ ਬਾਹਰ ਜਾਇਆ ਕਰਾਂਗਾ, ਕਦੀ ਇੰਗਲੈਂਡ, ਕਦੀ ਅਮਰੀਕਾ ਤੇ ਕਦੀ ਕੈਨੇਡਾ। ਸਾਰੇ ਮੁਲਕਾਂ ਵਿੱਚ ਮੇਰੇ ਦੋਸਤ ਹੋਣਗੇ। ਫੇਰ ਦੇਖਿਓ।" ਮੈਂ ਕਿਹਾ, "ਫੇਰ ਤਾਂ ਤੂੰ ਬੜਾ ਜੁਗਾੜੂ ਬਣ ਗਿਆ ਤੂੰ, ਇਸ ਕਰਕੇ ਟੰਮੀ ਵਧਾਈ।" "ਕੀ ਗੱਲ ਕਰਦੀ ਆਂ ਮਿੰਨੀ ਆਂਟੀ, ਤੇਰੀ ਸੋਚ ਉੱਥੇ ਤੱਕ ਨਹੀਂ ਪਹੁੰਚ ਸਕਦੀ। ਅਸੀਂ ਆਪਣੇ ਕਲਚਰ ਵਿੱਚ ਸਿਮਟੇ ਬੈਠੇ ਆਂ, ਤੁਹਾਨੂੰ ਕੀ ਪਤਾ ਵਰਲਡ ਕਲਚਰ ਕੀ ਹੁੰਦਾ।" ਇਹ ਗੱਲ ਕਹਿ ਕੇ ਸੈਜੀ, ਤੂੰ ਪ੍ਰੂਵ ਕਰ ਦਿੱਤਾ ਕਿ ਤੇਰੇ ਪੈਰਾਂ ਹੇਠ ਸੱਚਮੁੱਚ ਧਰਤੀ ਨਹੀਂ। "ਵਕਤ ਦੱਸੇਗਾ ਆਂਟੀ," ਉਸਨੇ ਚਿੱਥਾ ਪੈਂਦਿਆਂ ਕਿਹਾ। "ਚੱਲ ਹੁਣ ਉੱਠੀਏ ਰੂਬੀ, ਕਿੰਨੀ ਧੁੱਪ ਚੜ੍ਹ ਆਈ ਐ।" ਮੈਂ ਰੂਬੀ ਨੂੰ ਮੋਢਿਓਂ ਹਿਲਾਉਂਦਿਆਂ ਕਿਹਾ। ਅਸੀਂ ਦੋਵੇਂ ਇਕਸਾਰ ਬੈਂਚ ਤੋਂ ਉੱਠ ਖੜ੍ਹੀਆਂ। ਰਾਹ ਵਿੱਚ ਚੁੱਪਚਾਪ ਤੁਰਦੀਆਂ ਗਈਆਂ। ਮੇਰਾ ਘਰ ਉਸ ਤੋਂ ਪਹਿਲਾਂ ਆਉਂਦਾ ਸੀ। ਕਿੰਨੇ ਚਿਰ ਤੋਂ ਮੇਰੇ ਜ਼ਿਹਨ ਵਿੱਚ ਇੱਕ ਗੱਲ ਘੁੰਮ ਰਹੀ ਸੀ। ਮੈਂ ਸਾਰੇ ਰਾਹ ਰੂਬੀ ਨੂੰ ਕਹਿਣ-ਕਹਿਣ ਕਰਦੀ ਰਹੀ। ਆਖਿਰ ਘਰ ਦਾ ਮੋੜ ਮੁੜਦਿਆਂ ਮੈਂ ਰੂਬੀ ਨੂੰ ਕਹਿ ਹੀ ਦਿੱਤਾ, "ਰੂਬੀ, ਪਤਾ ਨਹੀਂ ਕਿਉਂ ਮੈਂ ਜਦੋਂ ਵੀ ਇਸ ਪਾਰਕ ਵਿੱਚ ਸੈਰ ਕਰਨ ਜਾਂਦੀ ਆਂ ਤਾਂ ਸੈਜੀ ਜਿਵੇਂ ਮੇਰੇ ਸਾਹਮਣੇ ਆਣ ਖੜ੍ਹਦਾ। ਕਦੇ-ਕਦੇ ਜਿਵੇਂ ਉਹ ਮੇਰੇ ਨਾਲ ਤੁਰ ਵੀ ਪੈਂਦਾ। ਕਦੇ-ਕਦੇ ਮੈਨੂੰ ਅੱਗੋਂ ਆ ਕੇ ਰੋਕਦਾ, ਕਹਿ ਦਿੰਦਾ, 'ਨਹੀਂ ਆਂਟੀ, ਅੱਗੇ ਨਹੀਂ ਜਾਣਾ, ਬੈਠ ਕੇ ਮੇਰੀ ਗੱਲ ਸੁਣੋ।' ਉਹ ਪਤਾ ਨਹੀਂ ਮੇਰੇ ਨਾਲ ਕਿਹੜੀ ਗੱਲ ਕਰਨਾ ਚਾਹੁੰਦਾ ਸੀ। ਅੱਜ ਵੀ ਮੈਨੂੰ ਇਉਂ ਲੱਗਦਾ, ਉਹ ਮੈਨੂੰ ਕੁਝ ਕਹਿਣਾ ਚਾਹੁੰਦਾ ਹੋਵੇ। ਉਹਦੀ ਰੂਹ ਅਜੇ ਵੀ ਜਿਵੇਂ ਭਟਕਦੀ ਫਿਰ ਰਹੀ ਹੋਵੇ।" "ਆਹੋ, ਦਾਰੂ-ਦਾਰੂ ਕਰਦਾ ਹੋਊਗਾ," ਰੂਬੀ ਨੇ ਚਿੱਥ ਕੇ ਕਿਹਾ। "ਨਹੀਂ ਰੂਬੀ, ਸੱਚਮੁੱਚ ਉਹਦੀ ਰੂਹ ਭਟਕ ਰਹੀ ਹੈ। ਉਹ ਜ਼ਰੂਰ ਮੈਨੂੰ ਕੁਝ ਕਹਿਣਾ ਚਾਹੁੰਦਾ ਸੀ।" "ਲਾਉਣੀ ਹੋਊ ਮੇਰੀ ਕੋਈ ਸ਼ਿਕਾਇਤ, ਹੋਰ ਕੀ ਕਹਿਣਾ ਚਾਹੁੰਦਾ, ਸੁਆਹ ਤੇ ਖੇਹ।" "ਪਰ ਆਂਟੀ, ਤੁਸੀਂ ਕਦੋਂ ਤੋਂ ਇੰਨਾ ਸੁਪਰਸਟੀਸ਼ਨਸ ਵਿੱਚ ਵਿਸ਼ਵਾਸ ਰੱਖਣ ਲੱਗ ਪਏ?" "ਓ ਨਹੀਂ ਰੂਬੀ, ਇਹ ਉਹ ਗੱਲ ਨਹੀਂ। ਮੈਨੂੰ ਕੋਈ ਇਹੋ ਜਿਹਾ ਵਹਿਮ ਨਹੀਂ, ਪਰ ਮੈਨੂੰ ਲੱਗਦਾ ਕਿ ਇਹ ਜਿਵੇਂ ਮੇਰੇ ਅਚੇਤ ਵਿੱਚ ਠਹਿਰੀ ਹੋਈ ਹੈ। ਉਹ ਮੈਨੂੰ ਕੁਝ ਦੱਸਣਾ ਜ਼ਰੂਰ ਚਾਹੁੰਦਾ ਏ, ਪਤਾ ਨਹੀਂ ਆਪਣੇ ਬਾਰੇ ਜਾਂ ਸ਼ਾਇਦ।" "ਕੀ ਤੁਸੀਂ ਸੋਚਦੇ ਹੋ ਕਿ ਉਹ ਹੁਣ ਵੀ ਤੁਹਾਨੂੰ ਕੁਝ ਕਹਿਣਾ ਚਾਹੁੰਦਾ ਏ?" "ਹਾਂ, ਮੈਨੂੰ ਲੱਗਦਾ ਉਹ ਮਰਨ ਤੋਂ ਪਹਿਲਾਂ ਵੀ ਮੈਨੂੰ ਕੁਝ ਕਹਿਣਾ ਚਾਹੁੰਦਾ ਸੀ ਤੇ ਮਰਨ ਤੋਂ ਪਿੱਛੋਂ ਵੀ।" "ਕੀ ਕਹਿਣਾ ਚਾਹੁੰਦਾ ਹੋਊਗਾ?" "ਇਹੀ ਕਿ ਮੈਨੂੰ ਜੂਨ ਮੁਕਤ ਕਰੋ।"